ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਚੋਣਾਂ ਵਿੱਚ ਖੜੇ ਭਾਜਪਾ ਦੇ ਅਹੁਦੇਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਦਾ ਕਿਸਾਨਾਂ ਵੱਲੋਂ ਪੁਰਜ਼ੋਰ ਵਿਰੋਧ ਤੇ ਕੀਤੀ ਗਈ ਨਾਅਰੇਬਾਜ਼ੀ। ਲਗਭਗ ਡੇਢ ਸਾਲ ਤੋਂ ਵੱਧ ਦਿੱਲੀ ਦੇ ਬਾਰਡਰਾਂ ਤੇ ਬੈਠਣਾ ਤੇ ਸਾਢੇ ਸੱਤ ਸੌ ਤੋਂ ਵੱਧ ਸੰਘਰਸ਼ੀ ਯੋਧਿਆਂ ਦੀਆਂ ਸ਼ਹੀਦੀਆਂ ਤੇ ਫਿਰ ਕੇਂਦਰ ਸਰਕਾਰ ਦਾ ਧੋਖਾ ਦੇਣ ਵਾਲੀ ਰਾਜਨੀਤੀ ਕਿ ਬਿੱਲ ਰੱਦ ਕਰ ਦਿੱਤੇ ਗਏ ਨੇ। ਜਦ ਕਿਸਾਨਾਂ ਨੂੰ ਪਤਾ ਲੱਗਾ ਕਿ ਕਿਸਾਨਾਂ ਦੀ ਪਿੱਠ ਤੇ ਭਾਜਪਾ ਨੇ ਛੁਰਾ ਖੋਭਿਆ ਏ, ਤਾਂ ਕਿਸਾਨਾਂ ਨੇ ਫਿਰ ਦਿੱਲੀ ਵੱਲ ਚਾਲੇ ਪਾ ਦਿੱਤੇ ਤੇ ਕਿਸਾਨਾਂ ਨੂੰ ਰੋਕਣ ਲਈ ਬੈਰੀਕੇਡ ਲਗਾਏ ਗਏ ਤੇ ਕਿੱਲ ਗੱਡ ਦਿੱਤੀਆਂ ਗਈਆਂ ਤੇ ਅੱਥਰੂ ਗੈਸ, ਹੋਰ ਵੀ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਕਿ ਕਿਸਾਨ ਦਿੱਲੀ ਤੱਕ ਪਹੁੰਚ ਨਾ ਸਕਣ। ਕਿਸਾਨਾਂ ਨੂੰ ਉਹਨਾਂ ਦੇ ਦੇਸ਼ ਵਿੱਚ ਹੀ ਬੇਗਾਨਾ ਕਰ ਦਿੱਤਾ ਗਿਆ। ਇਸ ਬਾਰੇ ਕਿਸਾਨਾਂ ਦਾ ਕਹਿਣਾ ਹੈ ਕਿ ਸਾਡਾ ਭਾਜਪਾ ਤੋਂ ਮੋਹ ਭੰਗ ਹੋ ਗਿਆ ਹੈ ਅਤੇ ਉਹ ਇਲੈਕਸ਼ਨ ਵਿੱਚ ਭਾਜਪਾ ਦਾ ਵੱਡੇ ਪੱਧਰ ਤੇ ਵਿਰੋਧ ਕਰਨਗੇ, ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਪ੍ਰੇਰਿਤ ਕਰਨਗੇ ਕਿ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਨਾ ਪਾਈਆਂ ਜਾਣ। ਇਸੇ ਕੜੀ ਤਹਿਤ ਪਿੰਡ ਨਾਗ ਕਲਾਂ ਵਿਖੇ ਕਿਸਾਨ ਜਥੇਬੰਦੀ ਵੱਲੋਂ ਤਰਨਜੀਤ ਸਿੰਘ ਸਮੁੰਦਰੀ ਉਹਨਾਂ ਦਾ ਵਿਰੋਧ ਕੀਤਾ ਗਿਆ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਉਹ ਭਾਜਪਾ ਦਾ ਵਿਰੋਧ ਕਰਨ ਤੇ ਕਿਸਾਨ ਜਥੇਬੰਦੀਆਂ ਦਾ ਸਾਥ ਦੇਣ। ਪ੍ਰਿੰਸ ਕਲੇਰ ਦੀ ਖਾਸ ਰਿਪੋਰਟ। ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ ਨਾਗ ਕਲਾਂ, ਕਿਰਤ ਕਿਸਾਨ ਯੂਨੀਅਨ ਪੰਜਾਬ, ਪਿੰਡ ਦਾ ਨਾਗ ਕਲਾਂ ਦਾ ਮੈਂ ਪ੍ਰਧਾਨ ਆ ਜੀ। ਜੋ ਕੱਲ ਨਕਲੀ ਸਮੁੰਦਰੀ ਸਾਡੇ ਹਲਕੇ ਦੇ ਵਿੱਚ ਆਇਆ ਸੀ, ਉਹਨੇ ਸਾਡੇ ਕਿਸਾਨ ਜਥੇਬੰਦੀਆਂ ਤੇ ਤੋਹਮਤ ਲਾਈ ਆ ਵੀ ਇਹਨਾਂ ਮੇਰਾ ਵਿਰੋਧ ਕੀਤਾ। ਠੀਕ ਆ, ਅਸੀਂ ਵਿਰੋਧ ਕੀਤਾ ਉਹਦਾ ਜੀ। ਆਂਦਾ ਮੈਂ ਅਫਸੋਸ ਤੇ ਆਇਆ ਹਾਂ। ਸਾਡੇ ਪਿੰਡ ਦੇ ਜਿਹੜੀਆਂ ਮਰਗਾਂ ਆਈਆਂ, ਕੱਲਾ ਇੱਕੋ ਥੋੜਾ ਸਾਡੇ ਪਿੰਡ ਮਰਗ ਹੋਈ ਆ, ਬੜੀਆਂ ਮਰਗਾਂ ਆਈਆਂ, ਹੋਰ ਨਾਲ ਕਿਉਂ ਨਹੀਂ ਇਹ ਗਿਆ? ਠੀਕ ਹੈ ਜੀ, ਜੇ ਅਫਸੋਸ ਕਰਨ ਆਇਆ ਸੀ, ਮਜੀਠੇ ਦੇ ਰੋਡ ਸ਼ੋਡ ਕਰਕੇ ਆਇਆ, ਗਲਾਂ 'ਚ ਹਾਰ ਪਵਾ ਕੇ ਆਇਆ, ਫਿਰ ਪਰਾਂ ਟਿੱਬੀ ਮਹੱਲੇ ਗਿਆ, ਉੱਥੇ ਪਕੌੜੇ ਖਾ ਕੇ ਆਇਆ, ਬਕਾਇਦਾ ਬੋਰਡ ਇਹਦੇ ਲੱਗੇ, ਝੰਡੀਆਂ ਲੱਗੀਆਂ ਬਲ ਬਾਜ਼ਾਰਾਂ ਦੇ ਵਿੱਚ। ਜੇ ਅਫਸੋਸ ਕਰਨਾ ਫਿਰ ਉਤਰਾ ਆਉਂਦਾ, ਸ਼ਾਂਤਮਈ ਆਉਂਦਾ ਪੁਲਿਸ ਦੀਆਂ ਗੱਡੀਆਂ ਦੇ ਨਾਲ। ਅਸੀਂ ਇੱਥੇ ਬਾਈਪਾਸ ਤੇ ਵੱਡੇ ਸਕੂਲ ਲਾਗੇ ਇਹਦਾ ਡਟ ਕੇ ਵਿਰੋਧ ਕੀਤਾ। ਇਹ ਬਖਾ ਗਿਆ ਵਾ, ਇਹ ਬਿਲਕੁਲ ਰੋਪ ਆ ਇੱਕ। ਇਸ ਕਰਕੇ ਇਹਨੇ ਕਿਸਾਨਾਂ ਦੇ ਵਿਰੁੱਧ ਜਿਹੜਾ ਬਿਆਨ ਦਿੱਤਾ ਵਾ ਵੀ ਮੈਂ ਅਫਸੋਸ ਕਰਨ ਆਇਆ ਹਾਂ ਤੇ ਮੇਰਾ ਇਹਨਾਂ ਵਿਰੋਧ ਕੀਤਾ ਵਾ। ਵਿਰੋਧ ਤੇ ਅਸੀਂ ਤਾਂ ਕਰਨਾ ਕਰਨਾ ਜਿੱਥੇ ਮਰਜ਼ੀ ਆਵੇ। ਬਾਕੀ ਜੇ ਅਸੀਂ ਉਹ ਵੀਰ ਦੀ ਮਰਗ ਹੋਈ ਜਿਹੜੇ ਦੀ, ਸਾਨੂੰ ਹੀ ਪਤਾ, ਅਸੀਂ ਉਹਨਾਂ ਦੇ ਹਮਦਰਦੀ ਆ। ਅਸੀਂ ਉਹਨਾਂ ਦੇ ਪਿਓ ਨਾਲ ਅਫਸੋਸ ਵੀ ਕੀਤਾ, ਬਕਾਇਦਾ ਸ਼ਮਸ਼ਾਨ ਘਾਟ ਦੇ ਵਿੱਚ ਅਸੀਂ ਝਾੜੂ ਵੀ ਮਰਵਾਇਆ ਵੀ ਕਿਉਂ ਸਾਨੂੰ ਪਤਾ ਵਾ ਵੀ ਉੱਥੇ ਦੂਰੋਂ ਨੇੜਿਓਂ ਰਿਸ਼ਤੇਦਾਰਾਂ ਨੇ ਆਉਣਾ ਵਾ, ਬਹੁਤ ਸ਼ਰਮ ਵਾਲੀ ਗੱਲ ਆ ਵੀ ਜੇ ਉੱਥੇ ਖਲਾਰਾ ਪਿਆ ਹੋਵੇ। ਅਸੀਂ ਉਸ ਵੀਰ ਦੇ ਸੰਸਕਾਰ ਤੇ ਜਦੋਂ ਗਏ ਆ, ਅਸੀਂ ਝਾੜੂ ਉੱਥੇ ਮਰਵਾਇਆ ਵਾ, ਸਾਰਾ ਅਸੀਂ ਕੁਝ ਕੀਤਾ, ਅਸੀਂ ਉਹਦੇ ਪੂਰੇ ਹਮਾਇਤੀ ਵੀਰ ਦੇ। ਬਾਕੀ ਜਿਹੜਾ ਨਕਲੀ ਸਮੁੰਦਰੀ ਕਹਿਣ ਡਿਆ ਵੀ ਕਿਸਾਨ ਨੇ ਮੇਰੇ ਵਿਰੋਧ ਕੀਤਾ, ਅਸੀਂ ਇਹਦਾ ਵਿਰੋਧ ਕਰਨਾ ਵਾ। ਤੇ ਬਾਕੀ ਨਸ਼ਿਆਂ ਦੇ ਨਸ਼ਿਆਂ ਦੇ ਇਹੋ ਵਿਕਾਉਣ ਡੇ ਆ, ਨਸ਼ੇ ਸਰਕਾਰਾਂ ਵਿਕਾਉਂਦੀਆਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਮੈਂ ਕਿਹੜੀਆਂ ਗੱਲਾਂ ਡਿਆਂ ਕਰਨ।
ਠੀਕ ਹੈ ਜੀ।
ਤੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੰਤ ਦੇ ਵਿੱਚ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਐਸੀ ਭਾਈਚਾਰੇ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਇਹ ਜਿਹੜੇ ਜੇ ਪਾੜ ਪਾਇਆ ਜਾ ਰਿਹਾ ਉਹਦੇ ਬਾਰੇ?
ਅਸੀਂ ਸਾਰੇ ਵੀਰਾਂ ਨੂੰ ਇਹੋ ਅਪੀਲ ਕਰਨੀ ਚਾਹੁੰਦੇ ਹਾਂ ਵੀ ਇਹ ਬੀਜੇਪੀ ਵਾਲਿਆਂ ਦੇ ਝਾਂਸੇ 'ਚ ਨਾ ਆਇਓ, ਇਹਨਾਂ ਤੁਹਾਨੂੰ ਰੋਟੀ ਤੋਂ ਮੁਹਤਾਜ ਕਰ ਦੇਣਾ। ਜੋ ਐਰਕੀ ਜੇ ਮੋਦੀ ਸਰਕਾਰ ਆ ਗਈ ਤੇ ਗਾਂਹ ਇਲੈਕਸ਼ਨ ਨਹੀਂ ਜੋ ਹੋਣੀ, ਇਹਨਾਂ ਤਾਨਾਸ਼ਾਹੀ ਰਾਜ ਚੱਲਣਾ। ਜੋ ਤੁਹਾਡੇ ਜਿਹੜੇ ਘਰ ਵਿਕਾ ਦੇਣੇ, ਜੋ ਥੱਲੇ ਵਾਲਾ ਪਾਣੀ ਵੇਚ ਦਿੱਤਾ, ਤਾਰਾਂ ਵੀ ਇਹਨਾਂ ਵੇਚੀਆਂ, ਜੋ ਰੇਲਵੇ ਸਟੇਸ਼ਨ ਵੀ ਵੇਚੇ, ਜੋ ਤੁਹਾਨੂੰ ਕਈ ਗੱਲਾਂ ਦਾ ਪਤਾ ਨਹੀਂ ਕੀ ਕੁਝ ਇਹਨਾਂ ਕਰ ਦਿੱਤਾ ਵਾ। ਸਾਨੂੰ ਇਹਨਾਂ ਰੋਟੀ ਤੋਂ ਮੁਹਤਾਜ ਕਰ ਦੇਣਾ, ਕਾਰੋਬਾਰ ਸਾਡੇ ਠੱਪ ਹੋ ਜਾਣੇ। ਜੋ ਜਿਹੜੇ ਅਸੀਂ ਛੋਟੇ ਛੋਟੇ ਕਾਰੋਬਾਰ ਪਿੰਡਾਂ ਦੇ ਵਿੱਚ ਖੋਲ੍ਹੀ ਫਿਰਦੇ ਹਾਂ, ਜਾਂ ਕਰਿਆਨੇ ਦੀਆਂ ਦੁਕਾਨਾਂ ਆਈਆਂ, ਡੇਅਰੀਆਂ ਆਈਆਂ, ਮਨਿਆਰੀਆਂ ਵਾਲੀਆਂ ਆਈਆਂ, ਇਹਨਾਂ ਸਾਰੀਆਂ ਚੁਕਾ ਕੇ ਇੱਥੇ ਤਗੜੇ ਤਗੜੇ ਮੌਲ ਖੋਲ੍ਹ ਦੇਣੇ ਆ। ਆਟੇ ਵਾਲੀਆਂ ਚੱਕੀਆਂ ਨਾ ਬੰਦ ਕਰਾ ਦੇਣੀਆਂ। ਜਿਹੜਾ ਅੱਜ ਅਸੀਂ ਆਟਾ ਤੀਹ ਰੁਪਈਏ ਕਿਲੋ ਜਾਂ ਤੇਈ ਰੁਪਈਏ ਕਿਲੋ ਲੈਣ ਡੇ ਆ, ਇਹ ਜਦੋਂ ਮੋਦੀ ਸਰਕਾਰ ਫੇਰ ਆ ਗਈ, ਸਾਨੂੰ ਆਟਾ ਇਹੋ ਸੌ ਰੁਪਈਏ, ਡੇਢ ਸੌ ਰੁਪਈਏ ਕਿਲੋ ਮਿਲਣਾ ਵਾ।
ਮਹਿੰਗਾਈ ਨੂੰ ਲੈ ਕੇ ਤੁਸੀਂ ਕੀ ਕਹੋਗੇ ਕਿ ਜਿਹੜਾ ਪੈਟਰੋਲ ਆ ਜਾਂ ਅ, ਗੈਸ ਆ ਮਹਿੰਗੀ ਹੋਈ ਆ, ਉਹਦੇ ਤੇ ਕਾਬੂ ਕੀਤਾ ਨਹੀਂ ਆ, ਪਰ ਵਾਅਦੇ ਸਰਕਾਰ ਜਿਹੜੀ ਆ ਉਹ ਹੁਣ ਵੀ ਕਰ ਰਹੀ ਆ, ਤਾਂ ਉਹਦੇ ਝਾਂਸੇ ਦੇ ਵਿੱਚ ਲੋਕ ਆ ਰਹੇ ਆ।
ਵੇਖੋ ਜੀ, ਜਦੋਂ ਕਾਂਗਰਸ ਸਰਕਾਰ ਸੀ ਉਦੋਂ ਸਾਢੇ ਚਾਰ ਸੌ ਰੁਪਈਏ ਦਾ ਅਸੀਂ ਸਿਲੰਡਰ ਲੈਂਦੇ ਹਾਂ। ਹੁਣ ਇਸ ਟਾਈਮ 'ਤੇ ਸਾਨੂੰ ਸਾਢੇ ਅੱਠ ਸੌ ਰੁਪਈਏ ਦਾ ਸਿਲੰਡਰ ਮਿਲਦਾ, ਗਿਆਰਾਂ ਸੌ ਦਾ ਵੀ ਮਿਲਿਆ। ਠੀਕ ਹੈ ਜੀ। ਮੋਦੀ ਸਰਕਾਰ ਵੇਲੇ ਦੁੱਗਣੀ ਮਹਿੰਗਾਈ ਹੋਈ ਆ, ਸਿਲੰਡਰ ਵੀ ਮਹਿੰਗਾ ਆ, ਪੈਟਰੋਲ ਵੀ ਮਹਿੰਗਾ ਆ। ਤਾਂ ਕਿ ਇਹਨੇ ਕਿਹਾ ਸੀ ਮੈਂ ਜਿਹੜਾ ਵਾ ਕਿਸਾਨਾਂ ਦੀ ਆਮਦਨ ਦੁੱਗਣੀ ਕਰੂੰਗਾ, ਦੁੱਗਣੀ ਇਹਨੇ ਮਹਿੰਗਾਈ ਕਰ ਦਿੱਤੀ। ਕਿਸਾਨਾਂ ਦੀ ਤੇ ਆਮਦਨ ਕੋਈ ਦੁੱਗਣੀ ਇਹਨੇ ਕੀਤੀ ਨਹੀਂ। ਗਰੀਬ ਵੀ ਮਾਰਦਾ, ਕਿਸਾਨ ਵੀ ਮਾਰਦਾ ਤੇ ਮਜ਼ਦੂਰ ਸਾਰਾ ਇਹਨੂੰ ਮਾਰ ਦਿੱਤਾ ਇਹਨੇ ਤੇ।
ਜੀ, ਧੰਨਵਾਦ। ਹਾਂਜੀ ਭਾਜੀ, ਕੀ ਨਾਮ ਜੀ ਆਪਣਾ ਜੀ?
ਸੁਖਰਾਜ ਸਿੰਘ ਜੀ।
ਅਹ ਸੁਖਰਾਜ ਸਿੰਘ ਜੀ, ਅੱਜ ਕਿਸ ਮੰਤਵ ਵਾਸਤੇ ਤੁਸੀਂ ਅਹ, ਮੋਰਚਾ ਲਾ ਰਹੇ ਹੋ, ਕਿਸ ਵਾਸਤੇ ਸੰਘਰਸ਼ ਕਰ ਰਹੇ ਹੋ?
ਅੱਜ ਜੋ ਮੰਤਵ ਸੀਗਾ, ਕੱਲ ਇੱਥੇ ਜੋ ਨਕਲੀ ਸਮੁੰਦਰੀ ਬੀਜੇਪੀ ਦਾ ਪ੍ਰਤਿਆਸ਼ੀ ਆ, ਇੱਥੇ ਆਇਆ ਸੀ ਪਿੰਡ ਨਾਗ ਕਲਾਂ ਦੇ ਵਿੱਚ ਔਰ ਉਹਨੇ ਜਾ ਕੇ ਇੱਕ ਪ੍ਰੈਸ ਨੂੰ ਬਿਆਨ ਦਿੱਤਾ ਵਾ ਕਿ ਕਿਸਾਨ ਜਿਹੜੇ ਆ ਉਹ ਨਸ਼ਿਆਂ ਦੇ ਮੁੱਦੇ ਦੇ ਉੱਤੇ ਕਿਉਂ ਨਹੀਂ ਨਾਅਰੇ ਲਾਉਂਦੇ। ਮੈਂ ਇਸ ਬੰਦੇ ਨੂੰ ਇਹ ਸਵਾਲ ਕਰਨਾ ਚਾਹੁੰਦਾ ਕਿ ਕੀ ਕੇਂਦਰ ਦੇ ਵਿੱਚ ਕਿਸਾਨਾਂ ਦੀ ਸਰਕਾਰ ਆ? ਸਰਕਾਰ ਤਾਂ ਤੁਹਾਡੇ ਉਸ ਅਨਪੜ੍ਹ ਲੀਡਰ ਦੀ ਆ। ਉਸ ਬੰਦੇ ਨੂੰ ਚਾਹੀਦਾ ਵਾ ਕਿ ਆਪਣੀ ਫੋਰਸ ਨੂੰ ਸਤਰਕ ਕਰੇ ਔਰ ਵੱਧ ਤੋਂ ਵੱਧ ਜਿਹੜੇ ਨਸ਼ੇ ਉਹ ਫੜੇ। ਅਸੀਂ ਨਸ਼ੇ ਕਿਹੜੇ, ਸਾਨੂੰ ਨਸ਼ਿਆਂ ਦਾ ਕੀ ਫਾਇਦਾ ਵਾ? ਸਾਡੇ ਤਾਂ ਧੀਆਂ ਪੁੱਤ ਨਸ਼ੇ ਕਰ ਕਰਕੇ ਮਰ ਰਹੇ ਨੇ। ਸਾਡੇ ਬਹੁਤ ਸਾਰੇ ਨੌਜਵਾਨ ਜਿਹੜੇ ਨਸ਼ਿਆਂ 'ਚ ਆਪਣੀ ਜਾਨ ਗਵਾ ਰਹੇ ਆ। ਕੀ ਇਹਨਾਂ ਦਾ ਸਮੁੰਦਰੀ ਦਾ ਜਾਂ ਮੋਦੀ ਦਾ ਜਾਂ ਕੋਈ ਅਮਿਤ ਸ਼ਾਹ ਦਾ ਬੱਚਾ ਕੋਈ ਨਸ਼ੇ ਦੀ ਗ੍ਰਿਫਤ ਦੇ ਵਿੱਚ ਆਇਆ ਵਾ? ਇਹਨਾਂ ਨੂੰ ਇਸ ਗੱਲ ਦੀ ਸ਼ਰਮ ਹੋਣੀ ਚਾਹੀਦੀ ਆ। ਇਹਨਾਂ ਨੂੰ ਇਸ ਗੱਲ ਦੀ ਸ਼ਰਮ ਹੋਣੀ ਚਾਹੀਦੀ ਆ ਕਿ ਅਸੀਂ ਜਿਹੜੇ ਨਸ਼ੇ ਆ ਉਹ ਤਾਂ ਸਾਡੀ ਸਰਕਾਰ ਨੇ ਰੋਕਣੇ ਆ, ਕਿਸਾਨਾਂ ਨਹੀਂ ਰੋਕਣੇ। ਔਰ ਦੂਜੀ ਗੱਲ ਇਹਨਾਂ ਨੇ ਕੀਤੀ ਸੀ ਕਿ ਕਿਸਾਨਾਂ ਨੂੰ ਸ਼ਰਮ ਦਾ ਘਾਟਾ ਵਾ। ਸ਼ਰਮ ਤਾਂ ਅਮਿਤ ਸ਼ਾਹ ਨੂੰ ਆਉਣੀ ਚਾਹੀਦੀ ਆ, ਸ਼ਰਮ ਨਰਿੰਦਰ ਮੋਦੀ ਨੂੰ ਆਉਣੀ ਚਾਹੀਦੀ ਆ, ਸ਼ਰਮ ਆਉਣੀ ਚਾਹੀਦੀ ਮਨੋਹਰ ਲਾਲ ਖੱਟਰ ਨੂੰ, ਜਿਨ੍ਹਾਂ ਨੇ ਸਾਡੇ ਰਸਤੇ ਦੇ ਵਿੱਚ ਕਿੱਲ ਗੱਡੇ ਹੋਏ ਨੇ। ਅੱਜ ਵੀ ਜਿਹੜਾ ਉਹ ਸ਼ੰਭੂ ਬਾਰਡਰ ਆ ਬੰਦ ਕੀਤਾ ਹੋਇਆ ਵਾ। ਕੀ ਇਹਨਾਂ ਨੂੰ ਇਸ ਗੱਲ ਦੀ ਸ਼ਰਮ ਨਹੀਂ ਗੀ?
ਆਉਂਦੀ ਕਿ ਅਸੀਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕ ਰਹੇ ਹਾਂ। ਪਹਿਲਾਂ ਅਸੀਂ ਡੇਢ ਸਾਲ ਦੇ ਲਗਭਗ ਉੱਥੇ ਜਾ ਕੇ ਆਪਣਾ ਸਾਢੇ ਸੱਤ ਸੌ ਬੰਦਾ ਸ਼ਹੀਦ ਕਰਵਾ ਕੇ ਇਹਨਾਂ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਸੀ, ਉਹਨਾਂ ਨੂੰ ਵਾਪਸ ਕਰਾਇਆ। ਕਿ ਇਹਨਾਂ ਨੂੰ ਉਸ ਗੱਲ ਦੀ ਕੋਈ ਸ਼ਰਮ ਨਹੀਂ ਗੀ? ਅੱਜ ਇਹ ਵੋਟਾਂ ਮੰਗਣ ਵਾਸਤੇ ਸਾਡੇ ਪਿੰਡਾਂ 'ਚ ਆ ਰਹੇ ਨੇ। ਇਹਨਾਂ ਨੇ ਸ਼ੁਭਕਰਨ ਸਿੰਘ ਨੂੰ ਗੋਲੀਆਂ ਮਾਰੀਆਂ, ਸ਼ਹੀਦ ਕਰ ਦਿੱਤਾ, ਪ੍ਰਭਜੀਤ ਸਿੰਘ ਦੀਆਂ ਲੱਤਾਂ ਤੋੜ ਦਿੱਤੀਆਂ ਖੜ ਕੇ। ਕਿ ਇਸ ਗੱਲ ਦੀ ਇਹਨਾਂ ਨੂੰ ਸ਼ਰਮ ਨਹੀਂ ਆਈ? ਅਸੀਂ ਤਾਂ ਇਹਨਾਂ ਨੂੰ ਇੱਕ ਕਾਲੀਆਂ ਝੰਡੀਆਂ ਵਿਖਾਈਆਂ ਸ਼ਾਂਤਮਈ। ਜੇ ਇਹਨਾਂ ਵਾਂਗੂ ਇਹਨਾਂ ਦਾ ਰਸਤਾ ਰੋਕਦੇ ਕਿ ਤੁਹਾਨੂੰ ਅਸੀਂ ਪਿੰਡ 'ਚ ਨਹੀਂ ਵੜਨ ਦੇਣਾ, ਫੇਰ ਸਾਡੇ ਨਾਲ ਇਹ ਗੱਲ ਕਰਦੇ। ਸਾਨੂੰ ਸਾਡੇ ਸੰਯੁਕਤ ਕਿਸਾਨ ਮੋਰਚੇ ਦਾ ਹੁਕਮ ਸੀਗਾ ਕਿ ਅਸੀਂ ਜਿਹੜਾ ਵਾ ਬਿਲਕੁਲ ਸ਼ਾਂਤਮਈ ਰਹਿ ਕੇ ਸਿਰਫ ਕਾਲੀਆਂ ਝੰਡੀਆਂ ਵਿਖਾ ਕੇ ਰੋਸ ਪ੍ਰਦਰਸ਼ਨ ਕਰਨਾ ਵਾ। ਇਸ ਬੰਦੇ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਸਾਡੇ ਉੱਤੇ ਗਲਤ ਇਲਜ਼ਾਮ ਲਾ ਰਿਹਾ ਵਾ। ਇਸ ਤੋਂ ਇਲਾਵਾ ਇਹ ਕਿਸਾਨਾਂ ਦੀ ਇਨਕਮ ਦੀ ਗੱਲ ਕਰਦਾ। ਜਦੋਂ ਇਹਨਾਂ ਦੀ ਸਰਕਾਰ ਪਹਿਲੀ ਵਾਰੀ ਨਰਿੰਦਰ ਮੋਦੀ ਦੀ ਬਣੀ ਸੀ, ਇਸ ਬੰਦੇ ਨੇ ਕਿਹਾ ਸੀ ਕਿ ਵੀਹ ਸੌ ਬਾਈ ਤੱਕ ਮੈਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦੂੰਗਾ, ਲੇਕਿਨ ਇਹ ਤਾਂ ਸਾਡੀਆਂ ਜ਼ਮੀਨਾਂ ਵੀ ਖੋਹਣ ਲੱਗ ਪਿਆ ਸੀਗਾ। ਆਮਦਨ ਇਹਨੇ ਕੀ ਦੁੱਗਣੀ ਕਰਨੀ ਸੀ? ਤਿੰਨ ਕਾਲੇ ਕਾਨੂੰਨ ਇਹਨੇ ਆਪਣੇ ਅਡਾਨੀ ਤੇ ਅੰਬਾਨੀ ਨੂੰ ਖੁਸ਼ ਕਰਨ ਵਾਸਤੇ ਪਾਸ ਕੀਤੇ ਤਾਂ ਕਿ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਵੀ ਹਥਿਆ ਲਈਆਂ ਜਾਣ ਔਰ ਇਹਨਾਂ ਦੀ ਫਸਲ ਜਿਹੜੀ ਉਹ ਘੰਟਿਓ ਕੱਢੀ ਵਗੇ। ਮੰਡੀਕਰਨ ਸਿਸਟਮ ਸਾਡਾ ਇਹ ਖਤਮ ਕਰ ਦੇਣ ਲੱਗਾ ਸੀਗਾ। ਲੇਕਿਨ ਅਸੀਂ ਆਪਣੀ ਇਕਜੁੱਟਤਾ ਨਾਲ, ਆਪਣੀ ਸ਼ਾਂਤੀ ਦੇ ਨਾਲ, ਔਰ ਦੁਨੀਆ ਦੇ ਇਤਿਹਾਸ ਦਾ ਸਭ ਤੋਂ ਲੰਬਾ ਅੰਦੋਲਨ ਚੱਲਿਆ ਜਿਹੜਾ ਦਿੱਲੀ ਚੱਲਿਆ ਵਾ, ਔਰ ਉਸ ਅੰਦੋਲਨ ਦੇ ਵਿੱਚ ਅਸੀਂ ਆਪਣੀਆਂ ਸਾਢੇ ਸੱਤ ਸੌ ਕੁਰਬਾਨੀਆਂ ਦਿੱਤੀਆਂ, ਸ਼ਹੀਦ ਕਰਵਾਏ ਕਿਸਾਨ, ਔਰ ਫਿਰ ਇਹਦੇ ਬਿੱਲ ਵਾਪਸ ਹੋਏ ਆ। ਇਸ ਬੰਦੇ ਨੂੰ ਥੁੱਕ ਕੇ ਚੱਟਣਾ ਪਿਆ। ਅੱਜ ਉਸ ਪਾਰਟੀ ਵੱਲੋਂ ਆਣ ਕੇ ਇਹ ਬੰਦਾ ਤੇ ਸਾਡੇ ਉੱਤੇ ਸਵਾਲ ਖੜੇ ਕਰਦਾ ਵਾ, ਇਲਜ਼ਾਮ ਲਾ ਰਿਹਾ ਵਾ। ਨਸ਼ਿਆਂ ਦੀ ਜਿਹੜੀ ਗੱਲ ਆ, ਉਹ ਨਸ਼ਿਆਂ ਦੀ ਗੱਲ ਇਹਨਾਂ ਦੀ ਜਿਹੜੀ ਅਡਾਨੀ ਦੀ ਮੁੰਦਰਾ ਪੋਰਟ ਆ ਗੁਜਰਾਤ ਦੇ ਵਿੱਚ, ਉੱਥੋਂ ਨਸ਼ੇ ਟੰਨਾਂ ਦੇ ਹਿਸਾਬ ਨਾਲ ਫੜੇ ਜਾਂਦੇ ਆ। ਕੀ ਅਡਾਨੀ ਦੇ ਉੱਤੇ ਕਾਰਵਾਈ ਕੀਤੀ ਇਹਨਾਂ ਨੇ? ਕੋਈ ਕੋਈ ਕਾਰਵਾਈ ਨਹੀਂ ਹੋਈ। ਸੋ ਮੈਂ ਇਹੀ ਚਾਹਾਂਗਾ ਕਿ ਇਸ ਬੰਦੇ ਨੂੰ ਸਾਰੇ ਕਿਸਾਨਾਂ ਕੋਲੋਂ ਬਕਾਇਦਾ ਹੱਥ ਜੋੜ ਕੇ ਮਾਫੀ ਮੰਗਣੀ ਚਾਹੀਦੀ ਆ। ਅਗਰ ਇਹ ਮਾਫੀ ਨਹੀਂ ਮੰਗੂਗਾ ਤੇ ਜਿੱਥੇ ਵੀ ਸਾਨੂੰ ਮਿਲੂਗਾ, ਅਸੀਂ ਭਾਵੇਂ ਇੱਕ ਜਣਾ ਹੋਈਏ, ਭਾਵੇਂ ਦੋ ਜਣੇ ਹੋਈਏ, ਭਾਵੇਂ ਪੰਜਾਹ ਜਣੇ ਹੋਈਏ, ਅਸੀਂ ਇਹਦਾ ਉਸੇ ਤਰ੍ਹਾਂ ਹੀ ਪੁਰ ਅਮਨ ਸ਼ਾਂਤੀ ਦੇ ਨਾਲ ਕਾਲੀਆਂ ਝੰਡੀਆਂ ਵਿਖਾ ਕੇ ਵਿਰੋਧ ਕਰਾਂਗੇ ਜੀ।
ਅੱਛਾ ਜੀ, ਇਹਨਾਂ ਵੱਲੋਂ ਕਿਹਾ ਗਿਆ ਹੈ ਜੀ ਕਿ ਇਹਨਾਂ ਦਾ ਘਰ ਘੇਰਿਆ ਜਾਏਗਾ ਤੇ ਕੋਈ ਗੱਲ ਨਹੀਂ, ਕਹਿੰਦੇ ਜੀ ਸਦਕੇ ਜਦੋਂ ਮਰਜ਼ੀ ਸਾਡਾ ਘਰ ਘੇਰਨਾ, ਤੇ ਜਾਂ ਫਿਰ ਇਹਨਾਂ ਵੱਲੋਂ ਕਿਹਾ ਗਿਆ ਕਿ ਵੀ ਸੀਵਰੇਜ ਪਾਉਣ ਦੀ ਗੱਲ ਕੀਤੀ ਗਈ ਆ। ਕਿਸਾਨਾਂ ਨੇ, ਮਜ਼ਦੂਰਾਂ ਨੇ ਸੀਵਰੇਜ ਪਾਉਣੇ ਆ ਜਾਂ ਕਿ ਇਹਨਾਂ ਨੇ ਪਾਉਣੇ ਆ, ਸਰਕਾਰਾਂ ਨੇ ਪਾਉਣੇ ਆ? ਇਹਦੇ ਬਾਰੇ ਥੋੜਾ ਕੀ ਤੁਹਾਡਾ ਕੀ ਖਿਆਲ ਹੈ?
ਸਰ, ਇਹਨਾਂ ਦਾ ਜਿਹੜਾ ਘਰ ਘੇਰਨ ਦੀ ਗੱਲ ਆ, ਘਰ ਤਾਂ ਜਿੱਦਣ ਸਾਨੂੰ ਸਾਡੇ ਲੀਡਰਾਂ ਦਾ ਹੁਕਮ ਆਊਗਾ, ਅਸੀਂ ਇਹਦੇ ਘਰ ਘੇਰਾਂਗੇ ਜਾ ਕੇ, ਇਸ ਗੱਲ ਤੋਂ ਅਸੀਂ ਪਿੱਛੇ ਨਹੀਂ ਹੋਵਾਂਗੇ। ਔਰ ਦੂਜੀ ਗੱਲ ਜਿਹੜੀ ਸੀਵਰੇਜ ਦੀ ਆ, ਉਹ ਤਾਂ ਇਹਨਾਂ ਦਾ ਸਰਕਾਰਾਂ ਦਾ ਕੰਮ ਆ, ਉਹਨਾਂ ਕਿੱਥੇ ਪਾਉਣਾ ਵਾ। ਔਰ ਤੀਜੀ ਗੱਲ ਇਹਨੇ ਕੀਤੀ ਸੀ ਕਿ ਮੈਂ ਇੱਥੇ ਮਰਗ ਤੇ ਗਿਆ ਵਾਂ।
ਮੈਨੂੰ ਬੰਦਾ ਪੁੱਛੇ, ਜੇ ਤੂੰ ਮਰਗ ਤੇ ਆਇਆ ਤੇ ਤੇਰੀਆਂ ਗੱਡੀਆਂ ਦੇ ਉੱਤੇ ਝੰਡੇ ਕਾਹਦੇ ਲਈ ਲੱਗੇ ਸੀ ਬੀਜੇਪੀ ਦੇ? ਤੂੰ ਲਾਮ ਲਸ਼ਕਰ ਕਾਹਦੇ ਲਈ ਲੈ ਕੇ ਆਇਆ ਪੁਲਿਸ ਦਾ ਇੰਨਾ? ਪੰਜ ਸੌ ਬੰਦਾ ਤੇਰੇ ਨਾਲ ਪੁਲਿਸ ਦਾ ਤੇ ਵੀਹ ਬੰਦੇ ਤੇਰੇ ਨਾਲ ਤੇਰੇ ਵਰਕਰ ਸੀਗੇ। ਜੇ ਤੂੰ ਐਡਾ ਹੀ ਜ਼ਿਆਦਾ ਤੈਨੂੰ ਲੱਗਦਾ ਸੀ ਤਾਂ ਬਿਕਰਮ ਮਜੀਠੀਆ ਵਾਂਗੂ ਆ, ਸਿਰਫ ਇੱਕ ਗੱਡੀ ਉਹਦੇ ਨਾਲ ਪੁਲਿਸ ਦੀ ਹੁੰਦੀ ਆ, ਉਹਦੇ ਵਾਂਗੂ ਆ, ਅਫਸੋਸ ਕਰ ਜਿਹਦੇ ਘਰ ਕੋਈ ਮਰਗ ਹੋਈ ਆ। ਠੀਕ ਆ, ਸਾਰਿਆਂ ਨੂੰ ਦੁੱਖ ਹੁੰਦਾ ਕਿਸੇ ਦੀ ਮਰਗ ਹੁੰਦਾ, ਇਹ ਤੈਨੂੰ ਇਕੱਲੇ ਨੂੰ ਥੋੜਾ ਵਾ। ਅੱਗੇ ਨਹੀਂ ਤੂੰ ਆਇਆ ਕਦੀ ਸਾਡੇ ਇੱਥੇ ਮਰਗ ਦਾ ਅਫਸੋਸ ਕਰਨ ਲਈ।
ਉਹਨਾਂ ਵੱਲੋਂ ਕਿਹਾ ਗਿਆ ਇੱਕ ਗੱਲ ਕਿ ਐਸੀ ਭਾਈਚਾਰੇ ਦੇ ਘਰ ਮੌਤ ਹੋਈ ਹੈ ਤੇ ਕਿਸਾਨਾਂ ਨੂੰ ਸ਼ਰਮ ਨਹੀਂ ਆਈ, ਕਿ ਤੁਹਾਡੇ ਤੁਹਾਡੇ ਵਿੱਚ ਸਿਰਫ ਕਿਸਾਨ ਹੀ ਨਾਲ ਹੈ ਕਿ ਜਾਂ ਮਜ਼ਦੂਰ ਵੀ ਤੁਹਾਡੇ ਵਰਗ ਨਾਲ?
ਸਰ, ਸਾਡੇ ਨਾਲ ਐਸੀ ਭਾਈਚਾਰਾ, ਮਸੀਹ ਭਾਈਚਾਰਾ, ਕਿਸਾਨ, ਮਜ਼ਦੂਰ, ਹਿੰਦੂ ਭਾਈਚਾਰਾ ਸਾਡੇ ਨਾਲ ਸਾਰੇ ਖਲੋਤੇ ਨੇ ਔਰ ਉਸ ਸਮੇਂ ਵੀ ਸਾਰੇ ਵਿਰੋਧ ਕਰ ਰਹੇ ਸੀ ਇਹਦਾ, ਐਸੀ ਭਾਈਚਾਰੇ ਦਾ। ਇਹ ਸਿਰਫ ਇੱਕ ਪਾੜ ਪਾ ਰਹੇ ਨੇ। ਤਾਂ ਇਹਨਾਂ ਨੇ ਜਦੋਂ ਮੋਰਚਾ ਲੱਗਾ ਸੀ ਉਦੋਂ ਵੀ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਸੀ ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ, ਲੇਕਿਨ ਕਿਸਾਨ ਤੇ ਮਜ਼ਦੂਰ ਅੱਗੇ ਵੀ ਇੱਕ ਸੀ ਤੇ ਹੁਣ ਵੀ ਇੱਕ ਹੀ ਰਹਿਣਗੇ। ਇਹਨਾਂ ਦੇ ਪਾੜ ਪਾਇਆ ਪਾੜ ਨਹੀਂ ਪਊਗਾ।
ਆਪ ਆਪ ਇਹ।